ਹੁਣ ਚੱਲੇ ਯਾਰ ਜੀ ਕਚਹਿਰੀਆਂ ਵੱਲ। ਕੰਮ ਅੱਜ ਸਾਰੇ ਹੋ ਰਹੇ ਨੇ, ਤੁਸੀਂ ਆਪ ਦੇਖ ਸਕਦੇ ਹੋ ਬੂਥ ਖੁੱਲੇ ਹੋਏ ਨੇ। ਗੱਡੀ ਨੂੰ ਜਦੋਂ ਵੀ ਤੁਸੀਂ ਕਿਤੇ ਰੋਕਦੇ ਹੋ ਤਾਂ ਗੱਡੀ ਨੂੰ ਜਦੇ ਹੀ ਬੰਦ ਕਦੇ ਨਾ ਕਰੋ। ਉਹ ਸ਼ਿਵਰਾਤਰੀ ਦੀਆਂ ਮੁਬਾਰਕਾਂ ਭਾਈ ਸਭ ਨੂੰ। ਹੈਗਾ ਦਲੀਆ, ਜੋ ਕਿ ਹੈਲਥ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਬਹੁਤ ਇੰਟਰਸਟਿੰਗ ਵੈਬ ਸੀਰੀਜ਼ ਹੈ। ਗੱਡੀ ਤਿਆਰ ਹੈ ਯਾਰ ਜੀ, ਹੁਣ ਕਚਹਿਰੀਆਂ ਨੂੰ ਚੱਲੇ ਨੇ, ਕਚਹਿਰੀਆਂ ਦੇ ਕੰਮ ਕਰਾਈਏ। ਕੱਲ੍ਹ ਨੂੰ ਰਜਿਸਟਰੀ ਹੋਣੀ ਹੈ, ਸੋ ਰਜਿਸਟਰੀ ਲਿਖਾਉਣ ਚੱਲੇ ਹਾਂ। ਸੋ ਗੱਡੀ ਆਪਾਂ ਨੇ ਕੱਢ ਲਈ ਹੈ, ਗੱਡੀ 'ਚ ਬਹਿਣ ਲੱਗੇ ਹਾਂ ਤੇ ਹੁਣ ਚੱਲੇ ਯਾਰ ਜੀ ਕਚਹਿਰੀਆਂ ਵੱਲ ਨੂੰ। ਕਚਹਿਰੀਆਂ ਜਾ ਕੇ ਤੁਹਾਨੂੰ ਮਿਲਦੇ ਹਾਂ ਮਿੱਤਰੋ। ਲਓ ਜੀ, ਕਚਹਿਰੀਆਂ ਵਿੱਚ ਆ ਗਏ ਹਾਂ। ਸੋ ਆਪਾਂ ਹੁਣ ਬੂਥਾਂ ਵਾਲੀ ਸਾਈਡ ਜਾ ਰਹੇ ਹਾਂ, ਰਜਿਸਟਰੀ ਲਿਖਵਾਵਾਂਗੇ, ਜਦ ਕਿ ਛੁੱਟੀ ਵੀ ਹੈ। ਕੰਮ ਅੱਜ ਸਾਰੇ ਹੋ ਰਹੇ ਨੇ, ਤੁਸੀਂ ਆਪ ਦੇਖ ਸਕਦੇ ਹੋ ਬੂਥ ਖੁੱਲੇ ਹੋਏ ਨੇ, ਕਿਉਂਕਿ ਐਨ ਓ ਸੀਆਂ ਬੰਦ ਹੋ ਰਹੀਆਂ ਨੇ, ਦੋ ਦਿਨ ਰਹਿ ਗਏ ਨੇ ਤੇ ਰਜਿਸਟਰੀਆਂ ਹੁਣ ਦੋ ਦਿਨ ਦੇ ਵਿੱਚ ਵਿੱਚ ਜਿਹੜੀਆਂ ਹੋਣੀਆਂ ਹਨ ਬਸ ਉਹੀ ਨੇ। ਸੋ ਅੱਜ ਲੋਕ ਆਏ ਹੋਏ ਨੇ। ਸਾਰੇ ਵੀਰ ਭਰਾਵਾਂ ਨੂੰ ਇੱਕ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਕਿਤੇ ਗੱਡੀ ਲੌਂਗ ਰੂਟ 'ਤੇ ਚਲਾਉਂਦੇ ਹੋ, ਪੰਜਾਹ ਸੱਠ ਕਿਲੋਮੀਟਰ ਤੋਂ ਉੱਪਰ ਕਦੇ ਵੀ ਗੱਡੀ ਚੱਲਦੀ ਹੈ ਤਾਂ ਗੱਡੀ ਨੂੰ ਜਦੋਂ ਵੀ ਤੁਸੀਂ ਕਿਤੇ ਰੋਕਦੇ ਹੋ ਤਾਂ ਗੱਡੀ ਨੂੰ ਜਦੇ ਹੀ ਬੰਦ ਕਦੇ ਨਾ ਕਰੋ, ਉਹ ਕਿਉਂਕਿ ਗੱਡੀ ਨੂੰ ਤੁਸੀਂ ਇੱਕਦਮ ਬੰਦ ਕਰ ਦਿੰਦੇ ਹੋ ਤਾਂ ਜਿਹੜਾ ਇਹਦਾ ਇੰਜਣ ਹੈ ਉਹਦੇ 'ਤੇ ਅਸਰ ਪੈਂਦਾ ਹੈ। ਗੱਡੀ ਨੂੰ ਅਕਸਰ ਪੰਜ ਸੱਤ ਮਿੰਟ ਜਿਹੜਾ ਗੱਡੀ ਨੂੰ ਸਟਾਰਟ ਰਹਿਣ ਦਿਓ ਤਾਂ ਕਿ ਜਿਹੜਾ ਇਹਦਾ ਇੰਜਣ ਹੈ ਉਹ ਠੰਡਾ ਹੋ ਸਕੇ। ਸੋ ਕਦੇ ਵੀ ਗੱਡੀ ਨੂੰ ਇੱਕਦਮ ਬੰਦ ਨਾ ਕਰੋ, ਇਹਦੇ ਨਾਲ ਇਹਦੇ ਇੰਜੈਕਟਰਾਂ ਅਤੇ ਇਹਦੇ ਇੰਜਣ ਦੇ ਉੱਪਰ ਜਿਹੜਾ ਇਫੈਕਟ ਪੈਂਦਾ ਹੈ। ਧੰਨਵਾਦ।
ਤੇ ਪੰਜ ਸੌ ਗਜ਼ ਤੇ ਘੱਟ ਹੈ।
ਲਓ ਜੀ, ਲੰਗਰ ਚੱਲ ਰਿਹਾ ਹੈ, ਅਟੂਟ ਲੰਗਰ ਚੱਲ ਰਿਹਾ ਹੈ, ਸ਼ਿਵਰਾਤਰੀ ਦਾ ਲੰਗਰ ਲੱਗਿਆ ਹੋਇਆ ਹੈ।
ਬੜੀ ਦੁਨੀਆ ਲੰਗਰ ਛਕਣ।
ਬਹੁਤ ਦੁਨੀਆ ਲੱਗੀ ਹੋਈ ਹੈ ਜੀ ਲੰਗਰ ਛਕਣ, ਟ੍ਰੈਫਿਕ ਜਾਮ ਹੈ। ਸੋ ਅਸੀਂ ਲੰਘ ਰਹੇ ਹੈ, ਬੰਮ ਬੰਮ ਬੋਲੇ, ਦਿਲ ਕੇ ਰਾਜ ਖੋਲੇ, ਭਾਊ ਸਾਈਡ ਕਰ ਲਾ। ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ।
ਮੋੜ ਮੋੜ ਜਾ ਯਾਰ, ਦੋ ਮਿੰਟ ਬਾਅਦ।
ਲੱਟ ਵਾਹ ਜੀ ਵਾਹ, ਅੱਗੇ ਇੱਕ ਹੋਰ ਲੰਗਰ ਚੱਲ ਰਿਹਾ। ਕਿਆ ਬਾਤਾਂ, ਕਿਆ ਬਾਤਾਂ, ਲੰਗਰ ਤੇ ਲੰਗਰ ਲੱਗੇ ਹੋਏ ਨੇ ਅੱਜ ਸ਼ਿਵ ਜੀ ਮਹਾਰਾਜ ਜੀ ਦੇ। ਸ਼ਿਵਰਾਤਰੀ ਦੀਆਂ ਮੁਬਾਰਕਾਂ ਭਾਈ ਸਭ ਨੂੰ।
ਵੀ ਹੋਈ ਬੈਠੇ ਬੰਦੇ
ਅੱਜ ਚੱਲਦੇ ਹੋਣੇ ਭੰਗ ਦੇ ਪਕੌੜੇ ਨਾਲ ਨਾਲ ਭਾਊ।
ਵੀਡੀਓ ਪਾਤੀ ਮੈਨੂੰ।
ਆਹ ਦੇਖੋ ਜੀ ਭਾਈ, ਲੰਗਰ ਲੱਗਿਆ ਹੋਇਆ ਹੈ ਸ਼ਿਵ ਜੀ ਮਹਾਰਾਜ ਜੀ ਦਾ।
ਸੋ ਜੀ ਫਿਰ ਟ੍ਰੈਫਿਕ ਜਾਮ ਹੈ, ਲੱਗਦਾ ਲੰਗਰ ਹੋਰ ਲੱਗੇ ਹੋਏ ਨੇ। ਆਹ ਦੇਖੋ ਜੀ, ਟੂਟ ਲੰਗਰ ਚੱਲ ਰਹੇ ਹੈ ਰਾਜਪੁਰੇ ਸ਼ਹਿਰ ਦੇ ਵਿੱਚ। ਟ੍ਰੈਫਿਕ ਹੀ ਟ੍ਰੈਫਿਕ ਜਾਮ ਹੋ ਰਹੀ ਹੈ। ਲੰਗਰ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ ਅੱਜ।
ਫੋਟੋਆਂ ਲਾਈਆਂ।
ਸੰਗਤਾਂ ਇਕੱਠੀਆਂ ਹੋਈਆਂ ਨੇ ਅੱਜ ਸ਼ਿਵਰਾਤਰੀ ਕਰਕੇ। ਨਲਾਸ ਮੰਦਿਰ ਰਾਜਪੁਰੇ ਸੰਗਤ ਜਾ ਰਹੀ ਹੈ, ਉੱਧਰੋਂ ਆ ਰਹੀ ਹੈ। ਸੋ ਰਾਹਗੀਰੀਆਂ ਵਾਸਤੇ ਲੰਗਰ ਲੱਗੇ ਹੋਏ ਨੇ ਤੇ ਆਪਾਂ ਵੀ ਇੱਥੋਂ ਲੰਘ ਰਹੇ ਹਾਂ। ਬਾਕੀ ਦੇਖੋ ਜੀ ਮਹਾਰਾਜ, ਕਿਆ ਬਾਤ ਹੈ। ਘਰੇ ਆ ਗਏ ਹਾਂ ਤੇ ਹੁਣ ਆਪਾਂ ਰੋਟੀ ਖਾਣ ਲੱਗੇ ਹਾਂ। ਮਾਤਾ ਨੇ ਅੱਜ ਦਾਲ ਬਣਾਈ ਹੈ, ਚਿੱਟੇ ਛੋਲੇ ਅਤੇ ਨਾਲ ਹੈਗਾ ਦਲੀਆ, ਜੋ ਕਿ ਹੈਲਥ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਸ਼ਾਮ ਦਾ ਟਾਈਮ ਹੋ ਗਿਆ ਹੈ, ਸੋ ਆਪਾਂ ਹੁਣ ਦੇਖ ਰਹੇ ਹਾਂ ਤਾਂ ਹੰਟਿੰਗ ਪਾਰਟੀ ਵੈਬ ਸੀਰੀਜ਼। ਬਹੁਤ ਇੰਟਰਸਟਿੰਗ ਵੈਬ ਸੀਰੀਜ਼ ਹੈ, ਸੋ ਹੋ ਸਕੇ ਤਾਂ ਜ਼ਰੂਰ ਦੇਖਿਓ।